ਹਾਂਜੀ, pure cambric cotton digital print shirt ਰਹੇਗੀ, ਨੈਕ ਤੇ ਵਰਕ ਮਿਲੇਗਾ, ਬਾਟਮ ਵੀ ਵਰਕ ਵਾਲੀ ਮਿਲੇਗੀ। ਦੁਪੱਟਾ ਰਹੇਗਾ ਟਾਈ ਡਾਈ ਮਸਲੀਨ ਦਾ, ਡਿਜ਼ਾਈਨਰ ਦੁਪੱਟਾ ਰੈਡੀ ਹੋਇਆ। ਫੋਰ ਸਾਈਡ ਲੈਸ ਲੱਗੀ ਮਿਲੇਗੀ ਦੁਪੱਟੇ ਤੇ। ਸ਼ਰਟ ਰਹੇਗੀ ਇੱਕ ਸੌ ਪਚੱਤਰ ਵੱਡੇ ਪਣੇ ਦੇ ਵਿੱਚ, ਬਾਟਮ ਢਾਈ ਮੀਟਰ ਰਹੇਗੀ, ਦੁਪੱਟਾ ਵੀ ਢਾਈ ਮੀਟਰ ਮਿਲੇਗਾ। ਸੱਤ ਸੌ ਪੰਜਾਹ ਚ ਬਾਈ ਕਰ ਸਕਦੇ ਹੋ। ਇਹ ਆਲ ਓਵਰ ਸੂਟ ਰਹੇਗਾ, ਸਰਪਲਸ ਬੀਬਾ prints, digital print all over suit ਆ। ਸ਼ਿਫੋਨ ਦਾ ਨਾਲ ਦੁਪੱਟਾ ਰਹੇਗਾ ਟਾਈ ਡਾਈ। ਬਹੁਤ ਹੀ ਸੋਹਣੇ ਪ੍ਰਿੰਟਾਂ ਦੇ ਵਿੱਚ ਨਾ, ਸਰਦਾਰੀ ਕਲਰਾਂ ਦੇ ਵਿੱਚ। ਇੱਕ ਸੂਟ ਤੁਹਾਨੂੰ ਮਿਲੇਗਾ ਸੱਤ ਸੌ ਦੇ ਵਿੱਚ, ਦੋ ਸੂਟ ਬਾਈ ਕਰੋਗੇ ਤਾਂ ਤੇਰਾਂ ਸੌ ਪੰਜਾਹ ਦੇ ਵਿੱਚ ਤੁਹਾਨੂੰ ਮਿਲ ਜਾਣਗੇ। WhatsApp number mention ਹੈ, ਸਕਰੀਨਸ਼ਾਟ ਲੈ ਕੇ ਤੁਸੀਂ WhatsApp number ਤੇ ਸੈਂਡ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਵਿਦਆਊਟ ਲਾਈਨਿੰਗ ਸਟਿਚ ਹੋਣਗੇ, ਗਰਮੀਆਂ ਦੇ ਲਈ ਬਹੁਤ ਹੀ ਵਧੀਆ ਫੈਬਰਿਕ ਹੈ। ਦੁਪੱਟਾ ਸੂਟ ਰਹੇਗਾ ਢਾਈ ਮੀਟਰ, ਕੈਮਰਿਕ ਕਾਟਨ ਦੀ ਸ਼ਰਟ ਰਹੇਗੀ, ਥ੍ਰੈਡ ਵਰਕ ਮਿਲੇਗਾ, ਢਾਈ ਮੀਟਰ ਹੀ ਬਾਟਮ ਰਹੇਗੀ ਕੰਥਾ ਕਾਟਨ ਦੀ, ਬਾਟਮ ਤੇ ਵੀ ਵਰਕ ਮਿਲੇਗਾ। ਸਵਾ ਦੋ ਮੀਟਰ ਦੁਪੱਟਾ ਰਹੇਗਾ ਡਿਜੀਟਲ ਪ੍ਰਿੰਟ, ਅੱਠ ਸੌ ਨੱਬੇ ਦੇ ਵਿੱਚ ਬਾਈ ਕਰ ਸਕਦੇ ਹੋ। ਪੰਜ ਮੀਟਰ ਕਾਟਨ ਦਾ ਡਿਜੀਟਲ ਪ੍ਰਿੰਟ ਸੂਟ ਰਹੇਗਾ, ਥ੍ਰੈਡ ਵਰਕ ਮਿਲੇਗਾ ਘੇਰੇ ਤੇ, ਦੁਪੱਟਾ ਇਸ ਦੇ ਨਾਲ ਸ਼ਿਫੋਨ ਦਾ, ਟੂ ਸਾਈਡ ਪੱਟੀ ਲੱਗੀ ਮਿਲੇਗੀ, ਛੇ ਸੌ ਪੰਜਾਹ ਦੇ ਵਿੱਚ ਬਾਈ ਕਰ ਸਕਦੇ ਹੋ। ਪੰਜ ਮੀਟਰ ਕਾਟਨ ਦਾ ਸੂਟ ਰਹੇਗਾ, ਥ੍ਰੈਡ ਵਰਕ ਮਿਲੇਗਾ, ਸਵਾ ਦੋ ਮੀਟਰ ਇਸ ਦੇ ਨਾਲ ਮਸਲੀਨ ਦਾ ਦੁਪੱਟਾ ਵਰਕ ਵਾਲਾ ਮਿਲੇਗਾ। ਛੇ ਸੌ ਨੜਿੰਨਵੇਂ ਵਿੱਚ ਇਹ ਵੀ ਬਾਈ ਕਰ ਸਕਦੇ ਹੋ। ਦੁਪੱਟੇ ਦੁਪੱਟੇ ਤੇ ਦੋਨੋਂ ਸਾਈਡ ਤੁਹਾਨੂੰ ਵਰਕ ਮਿਲੇਗਾ। ਪੰਜ ਮੀਟਰ ਕੈਮਰਿਕ ਕਾਟਨ ਦਾ ਸੂਟ ਰਹੇਗਾ, ਥ੍ਰੈਡ ਵਰਕ ਮਿਲੇਗਾ, ਤੁਸੀਂ ਬਾਜ਼ੂ ਤੇ ਜਾਂ ਬਾਟਮ ਤੇ ਵਰਕ ਲਿਆ ਸਕਦੇ ਹੋ। ਦੋ ਚਾਲੀ ਦੁਪੱਟੇ ਦੀ ਕੱਟ ਰਹੇਗੀ, ਵਰਕ ਦੋਨੋਂ ਸਾਈਡ ਮਿਲੇਗਾ ਦੁਪੱਟੇ ਤੇ। ਨੌਂ ਸੌ ਨੱਬੇ ਦੇ ਵਿੱਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ। ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਪੰਜ ਮੀਟਰ ਸਿਲਕ ਦਾ ਸੂਟ ਰਹੇਗਾ, ਥ੍ਰੈਡ ਵਰਕ ਮਿਲੇਗਾ, ਬਾਜ਼ੂ ਤੇ ਵੀ ਵਰਕ ਔਰ ਇਸ ਦੀ ਬਾਟਮ ਤੇ ਵੀ ਵਰਕ ਮਿਲੇਗਾ। ਦੁਪੱਟਾ ਸਵਾ ਦੋ ਮੀਟਰ ਰਹੇਗਾ ਮਸਲੀਨ ਦਾ ਟਾਈ ਡਾਈ, ਨੌਂ ਇੱਕ ਹਜ਼ਾਰ ਨੱਬੇ ਚ ਬਾਈ ਕਰ ਸਕਦੇ ਹੋ। ਪੰਜ ਮੀਟਰ ਸੂਟ ਆ ਇਹ ਵੀ, pure cotton digital print Giza cotton ਰਹੇਗੀ, ਥ੍ਰੈਡ ਵਰਕ ਮਿਲੇਗਾ, ਬਾਜ਼ੂ ਤੇ ਵੀ ਵਰਕ ਮਿਲੇਗਾ। ਸਵਾ ਦੋ ਮੀਟਰ ਪਿਓਰ ਦਾ ਡਿਜੀਟਲ ਪ੍ਰਿੰਟ ਦੁਪੱਟਾ ਰਹੇਗਾ, ਇੱਕ ਹਜ਼ਾਰ ਨੱਬੇ ਚ ਬਾਈ ਕਰ ਸਕਦੇ ਹੋ। ਇਹ ਵੀ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਰੈਡੀ ਹੋਏ ਨੇ। ਗੀਜ਼ਾ ਕਾਟਨ ਰਹੇਗੀ, ਡਿਜੀਟਲ ਪ੍ਰਿੰਟਡ ਸ਼ਰਟ ਢਾਈ ਮੀਟਰ, ਮਿਰਰ ਵਰਕ ਰਹੇਗਾ, ਬਾਟਮ ਢਾਈ ਮੀਟਰ ਕੈਮਰਿਕ ਕਾਟਨ ਦੀ ਫੈਂਸੀ ਸਟਾਈਲ ਵਰਕ ਦੇ ਨਾਲ, ਦੁਪੱਟਾ ਸਵਾ ਦੋ ਮੀਟਰ ਮਲ ਕਾਟਨ ਦਾ, ਦੁਪੱਟਾ ਵੀ ਬਹੁਤ ਸੋਹਣਾ ਰੈਡੀ ਹੋਇਆ, ਪੰਦਰਾਂ ਸੌ ਨੜਿੰਨਵੇਂ ਵਿੱਚ ਬਾਈ ਕਰ ਸਕਦੇ ਹੋ। ਬਹੁਤ ਹੀ ਸੋਹਣੇ ਪਾਰਟੀ ਵੇਅਰ ਸੂਟ ਗਰਮੀਆਂ ਦੇ ਫੰਕਸ਼ਨ ਲਈ ਰੈਡੀ ਹੋਏ ਨੇ। ਦੁਪੱਟਾ ਸੂਟ ਰਹੇਗਾ, ਵਰਕ ਦੇਖ ਸਕਦੇ ਹੋ, ਬਹੁਤ ਹੀ ਪਿਆਰੇ ਸੂਟ ਨੇ।
ਇਹ ਪੰਜ ਮੀਟਰ ਬੀਬਾ ਕਾਟਨ ਡਿਜੀਟਲ ਪ੍ਰਿੰਟ ਸੌ ਪਰਸੈਂਟ ਕਾਟਨ ਰਹੇਗੀ, ਲੈਸਿਸ ਦਾ ਵਰਕ ਹੋਇਆ, ਦੁਪੱਟਾ ਸਵਾ ਦੋ ਮੀਟਰ ਮਸਲੀਨ ਦਾ। ਸੱਤ ਸੌ ਵੀਹ ਵਿੱਚ ਇਹ ਸੂਟ ਬਾਈ ਕਰ ਸਕਦੇ ਹੋ। ਫਰੋਕ ਸੂਟ ਰਹਿਣਗੀਆਂ ਜੀ ਸਾਢੇ ਤਿੰਨ ਮੀਟਰ ਵੱਡੇ ਪਣੇ ਦੇ ਵਿੱਚ, ਰਿਓਨ ਕਾਟਨ ਰਹੇਗੀ, ਵਰਕ ਮਿਲੇਗਾ ਔਰ ਪੰਜ ਸੌ ਨੜਿਨਵੇਂ ਵਿੱਚ ਬਾਈ ਕਰ ਸਕਦੇ ਹੋ। ਇਸ ਤੇ ਸੇਲ ਲੱਗੀ ਹੋਈ ਆ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ, ਉਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।